ਟਰੰਪ ਦੀ ਸਰਕਾਰ ਆਈ ਹੈ ਵੀ ਉਸ ਤੋਂ ਬਾਅਦ Canada ਨੇ ਕੁਝ ਰੂਲਸ ਚੇਂਜ ਕਰ ਲਏ ਨੇ।
ਜੀ। ਜੀ, ਇੱਕਦਮ ਬਹੁਤ ਜ਼ਿਆਦਾ ਹਲਚਲ ਪੂਰੀ ਦੁਨੀਆ ਦੇ ਵਿੱਚ।
ਹਾਂ, ਬੜੇ ਲੋਕ ਘਬਰਾਏ ਹੋਏ ਨੇ ਵੀ ਪਤਾ ਨਹੀਂ ਕੀ ਹੋ ਗਿਆ ਹੈ।
ਬਿਲਕੁਲ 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 ਬਿਲਕੁਲ।
ਤੇ ਇਹੋ ਜਿਹਾ ਕੁਝ ਹੈਗਾ, ਕੋਈ ਸੀਨ ਇਹੋ ਜਿਹਾ?
ਜਿਹੜੀ ਵੀ ਟਰਮ ਐਂਡ ਕੰਡੀਸ਼ਨ ਤੁਸੀਂ ਫੁੱਲਫਿਲ ਕਰਦੇ ਸੀਗੇ SDS category ਦੀ, ਤਾਂ ਇਹਦਾ ਮਤਲਬ ਇਹ ਸੀ ਕਿ ਤੁਹਾਡਾ 99.9% ਵੀਜ਼ਾ ਪੱਕਾ ਹੈਗਾ, ਪੱਕਾ ਹੈਗਾ।
ਜੀ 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 ਵੀਜ਼ਾ ਪੱਕਾ ਹੈ। ਜੀ
ਹੁਣ ਉਹ ਕੈਟਾਗਰੀ ਜਿਹੜੀ ਹੈ ਬੰਦ ਕਰ ਦਿੱਤੀ ਗਈ। $20,635 ਸ਼ੋਅ ਕਰਨਾ ਹੁੰਦਾ ਸੀਗਾ, ਉਹ ਇਹਦੇ ਵਿੱਚ ਰਿਕੁਆਇਰਮੈਂਟ ਨਹੀਂ।
ਜੀ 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 ਪੇਰੈਂਟਸ ਦੇ ਸਿਰੋਂ ਬੋਝ ਥੋੜਾ ਘਟਿਆ ਜਾਂ ਵਧਿਆ?
ਨਹੀਂ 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 ਨਹੀਂ, ਕਿਉਂਕਿ ਇੱਕ ਹੁਣ ਹੋੜ ਲੱਗੇਗੀ। ਹੁਣ ਜਿਹੜਾ ਜ਼ਿਆਦਾ ਫੰਡ ਸ਼ੋਅ ਕਰੇਗਾ, ਜਿਹਦੇ ਪੇਰੈਂਟਸ ਦੀ ਪ੍ਰੋਫਾਈਲ ਅੱਛੀ ਹੋਏਗੀ, ਉਹਨਾਂ ਨੂੰ ਪ੍ਰਾਇੋਰਟੀ ਮਿਲੇਗੀ।
ਹਾਂ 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 ਹਾਂ
ਸੋ ਹੁਣ ਸਟੂਡੈਂਟਸ ਨੂੰ ਵੀ ਧਿਆਨ ਨਾਲ ਸੁਣ ਲੈਣਾ ਚਾਹੀਦਾ, ਤੁਹਾਡੇ 6 ਬੈਂਡ ਜਾਂ ਫਿਰ ਤੁਹਾਡੇ 80-90% ਮੈਟਰ ਨਹੀਂ ਕਰਨਗੇ। Canada ਨੂੰ ਅੱਜ ਉਹ ਸਟੂਡੈਂਟ ਚਾਹੀਦਾ ਹੈਗਾ ਜਿਹੜਾ ਜਾਂ ਤਾਂ ਉੱਥੇ ਰਹਿ ਕੇ ਕੰਮ ਕਰੇ ਔਰ ਸਟੱਡੀ ਵੱਲ ਬਿਲਕੁਲ ਬਿਲਕੁਲ ਵੀ ਫੋਕਸ ਨਾ ਕਰੇ, ਸਿਰਫ ਛੱਡ ਕੇ ਕੰਮ ਹੀ ਕਰਦਾ ਰਹੇ। ਦੂਸਰਾ, ਜਾਂ ਤਾਂ ਉਹ ਸਟੂਡੈਂਟ ਚਾਹੀਦਾ ਹੈਗਾ ਜਿਹਦੇ ਕੋਲ ਇੰਨਾ ਸਾਰਾ ਪੈਸਾ ਹੈਗਾ ਜਿਹੜਾ ਕਿ ਛੱਡ ਕੇ Canada ਨਹੀਂ ਜਾ ਸਕਦਾ ਔਰ ਵਾਪਸ ਆਪਣੇ ਮੁਲਕ ਦੇ ਵਿੱਚ ਹੀ ਆਏਗਾ, ਕਿਉਂਕਿ ਉਹ ਪਿੱਛੇ ਬਹੁਤ ਸਾਰਾ ਫਾਈਨੈਂਸ਼ੀਅਲ ਬੈਕਅਪ। ਸੋ ਜਿਨ੍ਹਾਂ ਦੇ 6 ਬੈਂਡ 7 ਬੈਂਡ ਲੈ ਕੇ ਬੈਠੇ ਸੀ, ਮੈਂ ਤਾਂ ਕਹਾਂਗਾ ਹੁਣ ਉਹਨਾਂ ਨੂੰ ਭੁੱਲ ਹੀ ਜਾਣਾ ਚਾਹੀਦਾ ਉੱਥੇ ਜਾਣ ਦੀ। ਏਜ ਗਰੁੱਪ ਦੇ ਸਾਨੂੰ ਸਟੂਡੈਂਟ ਚਾਹੀਦੇ ਨੇ ਹੁਣ, ਚਾਹੇ ਉਹ ਪੜ੍ਹਨ ਚਾਹੇ ਨਾ ਪੜ੍ਹਨ, ਲੇਕਿਨ Canada ਦੀ ਇਕੋਨਮੀ ਦੇ ਵਿੱਚ ਸਾਡਾ ਜਿਹੜਾ ਹੈਗਾ ਹੱਥ ਵਟਾਉਣ। ਉਸ ਤੋਂ ਬਾਅਦ GIC ਉਹਨੇ ਪੇ ਕੀਤੀ, ਇੱਕ ਵਾਰ ਤਾਂ ਉਹਦੇ ਹੱਥ ਤੋਂ ਨਿਕਲ ਗਈ। ਸੋ ਆਪਣੇ ਰਾਈਟਸ ਮੰਗਦਾ Canada ਦੇ ਵਿੱਚ ਜਾ ਕੇ। ਅੱਜ ਧਰਨੇ ਪ੍ਰਦਰਸ਼ਨ ਇਹ ਸਭ ਕਿਉਂ ਹੋ ਰਹੇ ਨੇ? ਕਿਉਂਕਿ ਸਟੂਡੈਂਟ ਨੇ ਪੈਸਾ ਦਿੱਤਾ। ਜੇ ਉਹਨਾਂ ਦੀ ਤੁਸੀਂ ਗੱਲ ਵੀ ਸੁਣੋ, ਇੱਕੋ ਹੀ ਚੀਜ਼ ਕਹਿੰਦੇ ਨੇ, ਤੁਸੀਂ ਸਾਡੇ ਪੈਸੇ ਵਾਪਸ ਕਰ ਦਿਓ, ਅਸੀਂ ਆਪਣੇ ਮੁਲਕ ਵਾਪਸ ਚੱਲ ਜਾਵਾਂਗੇ। ਸਟੂਡੈਂਟ ਨੂੰ ਪਹਿਲੇ ਕਿਹਾ ਕੁਝ ਔਰ ਬਾਅਦ ਚ ਕੀਤਾ ਕੁਝ, ਔਰ ਇੱਕ ਬਹੁਤ ਵੱਡਾ ਧੋਖਾ ਜਿਹੜਾ ਹੈਗਾ ਉਹ ਹੈ।
ਨਹੀਂ, ਕੋਈ ਡਿਫਰੈਂਸ
ਕੋਈ ਜ਼ਿਆਦਾ ਡਿਫਰੈਂਸ ਨਹੀਂ ਰਹਿ ਗਿਆ। ਬਸ ਇਹਦੇ ਵਿੱਚ ਇਹ ਹੈ ਕਿ ਪਲੱਸ 2 ਪਾਸ ਬੱਚਾ ਹੋਣਾ ਚਾਹੀਦਾ, ਉਹਦੇ ਵਿੱਚ ਭਾਵੇਂ 10ਵੀਂ ਫੇਲ ਵੀ ਹੋਏ ਬੱਚਾ, ਬਸ ਇੰਨਾ ਕੁ ਡਿਫਰੈਂਸ ਹੈ, ਹੋਰ ਕੋਈ ਵੀ ਡਿਫਰੈਂਸ ਹੋਣੇ ਦੇ ਵਿੱਚ ਬਾਕੀ ਨਹੀਂ ਬਚਿਆ ਹੈ।
ਉਹਦੇ 'ਚ
ਆਸਟ੍ਰੇਲੀਆ ਤਾਂ ਇੱਕ ਐਸਾ ਮੁਲਕ ਹੈਗਾ ਜਿਹੜਾ ਕਿ punjabi ਸਟੂਡੈਂਟ ਨੂੰ ਜਾਂ ਹਰਿਆਣਾ ਦੇ ਜਾਂ ਨਾਰਥ ਇੰਡੀਆ ਈਵਨ ਤਕਰੀਬਨ ਤਕਰੀਬਨ ਨੂੰ ਐਕਸੈਪਟ ਹੀ ਨਹੀਂ ਕਰਦਾ, ਚਾਹੇ ਤੁਹਾਡੇ 7 ਬੈਂਡ ਹੈ ਚਾਹੇ 7.5 ਬੈਂਡ ਹੈ।
ਹੂੰ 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 ਜੀ। Scroll Punjab ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਖਾਸ ਪ੍ਰੋਗਰਾਮ ਲੈ ਕੇ ਆਏ ਹਾਂ Canada ਸਟੂਡੈਂਟ ਵੀਜ਼ਾ ਦੇ ਲਈ। Canada ਦੇ ਸਟੂਡੈਂਟ ਵੀਜ਼ਾ ਦੇ ਲਈ ਕਹਿੰਦੇ ਵੀ ਕਾਫੀ ਟਰਮਸ ਕੰਡੀਸ਼ਨਸ ਚੇਂਜ ਹੋਈਆਂ। ਜਿਵੇਂ ਪਹਿਲਾਂ ਵੀ ਅਸੀਂ ਗੱਲ ਕੀਤੀ ਸੀ ਕਿ Canada ਨੇ ਕਾਫੀ ਕੁਝ ਚੇਂਜ ਕੀਤਾ ਵੀਜ਼ਾ ਨਿਯਮਾਂ ਦੇ ਵਿੱਚ, ਅਤੇ ਇਹ ਅੱਜ ਦਾ ਪ੍ਰੋਗਰਾਮ ਉਹਨਾਂ ਮਾਪਿਆਂ ਦੇ ਲਈ ਖਾਸ ਰਹਿਣ ਵਾਲਾ ਹੈ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਲਈ Canada ਜਾਂ ਹੋਰ ਕਿਸੇ ਦੇਸ਼ ਦੇ ਵਿੱਚ ਭੇਜਣਾ ਚਾਹੁੰਦੇ ਨੇ, ਅਤੇ ਉਹਨਾਂ ਮਾਪਿਆਂ ਲਈ ਇਹ ਪ੍ਰੋਗਰਾਮ ਵੇਖਣਾ ਬਹੁਤ ਜ਼ਰੂਰੀ ਹੈ ਜਿਹੜੇ ਆਪਣੇ ਬੱਚਿਆਂ ਨੂੰ ਤਿਆਰ ਕਰ ਰਹੇ ਨੇ ਕਿ ਵੀ ਹਾਂ, ਅਸੀਂ ਇਹਨਾਂ ਨੂੰ ਕਿਸੇ ਕੰਟਰੀ ਦੇ ਵਿੱਚ ਪੜ੍ਹਨ ਦੇ ਲਈ ਬਾਹਰ ਭੇਜਣਾ, ਅਤੇ ਕਿਆ ਚੇਂਜਿਸ ਆਈਆਂ ਨੇ, ਕਿਆ ਨਵੀਂ ਗਾਈਡਲਾਈਨਸ ਆਈਆਂ ਨੇ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਅਤੇ ਇਹ ਸਾਰੀਆਂ ਜਿਹੜੀਆਂ ਉਲਝਣਾਂ ਨੇ, ਇਹਨਾਂ ਨੂੰ ਸੋਲਵ ਕਰਨ ਦੇ ਲਈ ਸਾਡੇ ਨਾਲ ਵੀਜ਼ਾ ਐਕਸਪਰਟ ਮੌਜੂਦ ਨੇ ਅਮਿਤ ਬੁੰਦੇਲਾ ਜੀ। ਅਮਿਤ ਬੁੰਦੇਲਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ scroll Punjab ਦੇ ਵਿੱਚ।
Thank you, thank you very much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਤੇ ਬੁੰਦੇਲਾ ਜੀ, ਦੱਸੋ ਵੀ ਕਿਵੇਂ ਇੱਕ ਤਾਂ Education Visa ਨੂੰ ਲੈ ਕੇ ਨਾ ਕਾਫੀ ਪੇਰੈਂਟਸ ਦੇ ਵਿੱਚ ਨਾ ਇਹ ਟੈਨਸ਼ਨ ਬਣੀ ਹੋਈ ਹੈ ਵੀ ਕਹਿੰਦੇ ਵੀ ਜਿਵੇਂ ਟਰੰਪ ਦੀ ਸਰਕਾਰ ਆਈ ਹੈ ਵੀ ਉਸ ਤੋਂ ਬਾਅਦ Canada ਨੇ ਕੁਝ ਰੂਲਸ ਚੇਂਜ ਕਰ ਲਏ ਨੇ।
ਜੀ ਜੀ ਬਿਲਕੁਲ ਜੀ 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 ਇੱਕਦਮ ਬਹੁਤ ਜ਼ਿਆਦਾ ਹਲਚਲ ਪੂਰੀ ਦੁਨੀਆ ਦੇ ਵਿੱਚ।
ਹਾਂ, ਬੜਾ ਲੋਕ ਘਬਰਾਏ ਹੋਏ ਨੇ ਵੀ ਪਤਾ ਨਹੀਂ ਕੀ ਹੋ ਗਿਆ।
ਬਿਲਕੁਲ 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 ਬਿਲਕੁਲ।
ਤੇ ਇਹੋ ਜਿਹਾ ਕੁਝ ਹੈਗਾ, ਕੋਈ ਸੀਨ ਇਹੋ ਜਿਹਾ?
ਨਹੀਂ, ਦੇਖੋ, ਜਿਹੜੀ ਅਸੀਂ ਗੱਲ ਕਰ ਰਹੇ ਹਾਂ Canada ਦੀ, ਸਭ ਤੋਂ ਪਹਿਲੇ ਤਾਂ ਖਾਸ ਕਰ ਜਿਹੜਾ Study visa ਦੇ ਵਿੱਚ ਚੇਂਜਸ ਆਇਆ, ਉਹ ਤਾਂ ਇੱਕ ਕਾਫੀ ਵੱਡਾ ਚੇਂਜ ਆ ਗਿਆ, ਜਿਹਦੇ ਵਿੱਚ ਸਟੂਡੈਂਟ ਡਾਇਰੈਕਟ ਸਟਰੀਮ ਯਾਨੀ ਕਿ SDS category ਜਿਹੜੀ ਸੀ, ਇੱਕ ਫਾਸਟ ਟਰੈਕ ਕੈਟਾਗਰੀ ਸੀਗੀ, ਜਿਹਦੇ ਵਿੱਚ ਤੁਸੀਂ ਫਾਈਲ ਲਗਾਉਂਦੇ ਸੀਗੇ, ਮੰਨ ਲਓ 6 ਬੈਂਡ ਤੁਹਾਡੇ ਹੈਗੇ, ਓਵਰਆਲ 6 ਬੈਂਡ ਚਾਹੀਦੇ ਸੀਗੇ ਸਾਨੂੰ, ਉਹਦੇ ਤੁਸੀਂ GIC ਪੇ ਕੀਤੀ, ਤੁਹਾਡੇ 50, 55, 60% ਨੰਬਰ ਹੈਗੇ ਆ, ਪਲੱਸ 2 ਦੇ ਵਿੱਚ ਗੈਪ ਚਾਹੇ 3-4 ਸਾਲਾਂ ਦਾ ਵੀ ਹੈਗਾ, ਤੁਹਾਨੂੰ AI ਦੇ ਥਰੂ ਇੱਕ ਵੀਜ਼ਾ ਸਿਕਿਉਰ ਸੀ ਵੀ ਤੁਸੀਂ ਇਸ ਕੈਟਾਗਰੀ ਦੇ ਵਿੱਚ ਆ ਗਏ।
ਜੀ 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 ਜੀ। ਹੂੰ ਹੂੰ ਹੂੰ। ਜੀ। ਹਾਂ ਹਾਂ ਹਾਂ। ਜੀ
ਯਾਨੀ ਕਿ ਅਗਰ ਜਿਹੜੀ ਵੀ ਟਰਮ ਐਂਡ ਕੰਡੀਸ਼ਨ ਤੁਸੀਂ ਫੁੱਲਫਿਲ ਕਰਦੇ ਸੀਗੇ SDS category ਦੀ, ਤਾਂ ਇਹਦਾ ਮਤਲਬ ਇਹ ਸੀ ਕਿ ਤੁਹਾਡਾ 99.9% ਵੀਜ਼ਾ ਪੱਕਾ ਹੈਗਾ, ਪੱਕਾ ਹੈਗਾ।
ਜੀ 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 ਜੀ। ਵੀਜ਼ਾ ਪੱਕਾ ਹੈ ਜੀ।
ਹੁਣ ਉਹ ਕੈਟਾਗਰੀ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ
ਅੱਛਾ, ਇਹ SDS ਦੀ, ਯਾਨੀ ਕਿ SDS, non SDS, ਹੁਣ ਇਹ ਲਾਗੂ ਹੋਣਗੇ ਜਾਂ ਨਹੀਂ?
ਪੂਰਨ ਰੂਪ ਨਾਲ। ਜੀ ਹਾਂ, ਦੇਖੋ, ਨੋਨ SDS ਤਾਂ ਸੀਗਾ, ਨੋਨ SDS ਕੋਈ ਕੈਟਾਗਰੀ ਨਹੀਂ ਸੀਗੀ, ਇੱਕ ਜਨਰਲ ਕੈਟਾਗਰੀ ਹੈ, ਇੱਕ SDS।
ਜੀ ਜੀ ਜੀ
ਸੋ ਜਨਰਲ ਨੂੰ ਹੀ ਆਪਾਂ ਨੋਨ SDS ਕਹਿ ਦਿੰਦੇ ਸੀ, ਕਿਉਂਕਿ SDS ਨਹੀਂ ਸੀਗੀ ਉਹ, ਤਾਂ ਕਰਕੇ ਉਹਨੂੰ ਨੋਨ SDS ਕਹਿ ਸਕਦੇ ਸੀ।
ਜੀ ਜੀ। ਉਹ ਤਾਂ ਕਰਕੇ ਉਹਨੂੰ ਬਿਲਕੁਲ ਜੀ।
ਹੁਣ ਜਿਹੜੀ ਵੀ ਫਾਈਲਸ ਲੱਗਣੀ ਹੈਗੀ ਹੈ, ਉਹ ਜਨਰਲ ਕੈਟਾਗਰੀ ਦੇ ਅੰਡਰ ਹੀ ਲੱਗਣੀ ਹੈਗੀ ਹੈ।
ਹਾਂ ਹਾਂ।
ਸਟੂਡੈਂਟਸ ਨੂੰ ਇਹ ਕੰਨ ਖੋਲ ਕੇ ਸੁਣ ਲੈਣਾ ਚਾਹੀਦਾ।
ਇਹ ਬਹੁਤ ਵੱਡੀ ਚੀਜ਼ ਹੈ।
ਜੀ।
ਬਿਲਕੁਲ।
ਔਰ ਇਹਦੇ ਵਿੱਚ ਹੁਣ ਤੁਸੀਂ ਦੱਸਿਆ ਵੀ ਸਟੂਡੈਂਟਸ ਲਈ ਜਾਂ ਕੀ ਅਸਰ ਪਏਗਾ, ਹਾਂ, ਉਹ ਮੈਂ ਦੱਸ ਦਿੰਦਾ, ਅਸਰ ਬਹੁਤ ਜ਼ਿਆਦਾ ਵੱਡਾ ਪੈਣ ਜਾ ਰਿਹਾ ਜੀ।
ਸਟੂਡੈਂਟ 'ਤੇ ਕੋਈ ਅਸਰ ਹੈਗਾ? ਹਾਂ। ਅੱਛਾ ਜੀ।
ਇਹਦੇ ਇੱਕ ਕੁਝ ਪੋਜ਼ਿਟਿਵਸ ਵੀ ਹੈਗੇ ਨੇ, ਕੁਝ ਨੈਗੇਟਿਵਸ ਹੈਗੇ ਨੇ।
ਹੂੰ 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 ਹੂੰ।
ਉਹ ਮੈਂ ਦੋਨੋਂ ਚੀਜ਼ਾਂ ਦਰਸ਼ਕਾਂ ਦੇ ਨਾਲ ਸ਼ੇਅਰ ਕਰਨਾ ਚਾਹਾਂਗਾ, ਕਿਉਂਕਿ ਸਾਡਾ ਤੁਹਾਨੂੰ ਪਤਾ ਤਜਰਬਾ 20 ਸਾਲ ਦਾ, ਔਰ ਜਦ ਅੱਜ ਤੱਕ ਜਿਹੜੀ ਵੀ ਚੀਜ਼ ਅਸੀਂ ਖਾਸ ਕਰ ਕੈਨੇਡੀਅਨ ਐਮਬੈਸੀ ਦੇ ਬਾਰੇ ਪ੍ਰਿਡਿਕਟ ਕੀਤੀ ਹੈ, ਤੁਸੀਂ ਮੇਰੇ ਵੀਡੀਓਜ਼ ਪੁਰਾਣੇ ਚੱਕ ਕੇ ਦੇਖ ਲਿਓ, 100% ਟਰੂ ਹੋਇਆ, ਕਿਉਂਕਿ ਬਹੁਤ ਸਮੇਂ ਤੋਂ ਕੰਮ ਕਰ ਰਹੇ, ਰਗ ਰਗ ਨਾਲ ਵਾਕਫ ਹੈਗੇ।
ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ। ਹੂੰ।
ਉੱਥੇ ਵੀ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਕਿ ਐਮਬੈਸੀ ਦੇ ਵਿੱਚ ਵੀ ਨੋਨ ਹੈਗੇ ਨੇ।
ਬਿਲਕੁਲ ਜੀ, ਬਿਲਕੁਲ।
ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਬਾਹਰ ਆਉਂਦੀਆਂ ਰਹਿੰਦੀਆਂ। ਸੋ ਹੁਣ ਜਿਹੜਾ ਚੇਂਜਸ ਇਹ ਆਇਆ ਨੋਨ SDS, ਯਾਨੀ ਅਗਰ ਅਸੀਂ ਜਨਰਲ ਕੈਟਾਗਰੀ ਦੀ ਗੱਲ ਕਰੀਏ, ਇਹਦੇ ਵਿੱਚ GIC requirement zero ਹੈ। ਇਹਦੇ ਵਿੱਚ GIC ਯਾਨੀ ਕਿ ਜਿਹੜੀ ਸੀ $20,635 ਸ਼ੋਅ ਕਰਨਾ ਹੁੰਦਾ ਸੀਗਾ, ਉਹ ਇਹਦੇ ਵਿੱਚ ਰਿਕੁਆਇਰਮੈਂਟ ਨਹੀਂ ਹੈ।
ਜੀ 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 ਜੀ। ਤੇ ਇਹਦਾ ਮਤਲਬ ਵੀ ਯਾਨੀ ਕਿ ਉਹ ਫਿਰ ਫੰਡ ਦਿਖਾਉਣ ਦੀ ਲੋੜ ਹੈ ਜਾਂ ਨਹੀਂ, ਜਾਂ ਪੈਸਾ ਯਾਨੀ ਕਿ ਪੇਰੈਂਟਸ ਦੇ ਸਿਰੋਂ ਬੋਝ ਥੋੜ੍ਹਾ ਘਟਿਆ ਜਾਂ ਵਧਿਆ?
ਬਿਲਕੁਲ, ਇਹ ਮੇਨ ਇਹ ਨਹੀਂ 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 ਨਹੀਂ, ਇਹਦੇ ਵਿੱਚ ਕੀ ਹੈਗਾ, ਹੁਣ ਤੁਸੀਂ ਉਹ ਫੰਡਸ 20,635 ਨਹੀਂ ਦਿਖਾਣੇ, ਹੁਣ ਉਹ ਫੰਡਸ ਤੁਸੀਂ ਕਿਤੇ ਜ਼ਿਆਦਾ ਦਿਖਾਣੇ, ਕਿਉਂਕਿ ਇੱਕ ਹੁਣ ਹੋੜ ਲੱਗੇਗੀ।
ਜੀ ਜੀ। ਅੱਛਾ ਜੀ।
ਹੁਣ ਜਿਹੜਾ ਜ਼ਿਆਦਾ ਫੰਡ ਸ਼ੋ ਕਰੇਗਾ, ਜਿਹਦੇ ਪੇਰੈਂਟਸ ਦੀ ਪ੍ਰੋਫਾਈਲ ਅੱਛੀ ਹੋਏਗੀ, ਉਹਨਾਂ ਨੂੰ ਪ੍ਰਾਇੋਰਟੀ ਮਿਲੇਗੀ।
ਹਾਂ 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 ਹਾਂ।
ਜਿਹਦੇ ਕੋਲ ਜ਼ਮੀਨ ਜਾਇਦਾਦ ਅੱਛੀ ਹੋਏਗੀ, ਜਿਹਦੇ ਕੋਲ ਇਹ ਰੀਜ਼ਨ ਹੋਏਗਾ ਕਿ ਇੰਨਾ ਸਾਰਾ ਪੈਸਾ ਛੱਡ ਕੇ ਮੈਂ ਵਾਪਸ ਉੱਥੇ Canada ਦੇ ਵਿੱਚ ਸੈਟਲ ਨਹੀਂ ਹੋ ਸਕਦਾ, ਵਾਪਸ ਆਊਂਗਾ, ਉਸ ਬੱਚੇ ਨੂੰ ਵੀਜ਼ਾ ਮਿਲੇਗਾ।
ਹੂੰ ਹੂੰ ਹੂੰ।
ਸੋ ਹੁਣ ਸਟੂਡੈਂਟਸ ਨੂੰ ਵੀ ਧਿਆਨ ਨਾਲ ਸੁਣ ਲੈਣਾ ਚਾਹੀਦਾ, ਤੁਹਾਡੇ 6 ਬੈਂਡ ਜਾਂ ਫਿਰ ਤੁਹਾਡੇ 80-90% ਮੈਟਰ ਨਹੀਂ ਕਰਨਗੇ। Canada ਨੂੰ ਅੱਜ ਉਹ ਸਟੂਡੈਂਟ ਚਾਹੀਦਾ ਹੈਗਾ ਜਿਹੜਾ ਜਾਂ ਤਾਂ ਉੱਥੇ ਰਹਿ ਕੇ ਕੰਮ ਕਰੇ ਔਰ ਸਟੱਡੀ ਵੱਲ ਬਿਲਕੁਲ ਬਿਲਕੁਲ ਵੀ ਫੋਕਸ ਨਾ ਕਰੇ, ਸਿਰਫ ਛੱਡ ਕੇ ਕੰਮ ਹੀ ਕਰਦਾ ਰਹੇ। ਦੂਸਰਾ, ਜਾਂ ਤਾਂ ਉਹ ਸਟੂਡੈਂਟ ਚਾਹੀਦਾ ਹੈਗਾ ਜਿਹਦੇ ਕੋਲ ਇੰਨਾ ਸਾਰਾ ਪੈਸਾ ਹੈਗਾ ਜਿਹੜਾ ਕਿ ਛੱਡ ਕੇ Canada ਨਹੀਂ ਜਾ ਸਕਦਾ ਔਰ ਵਾਪਸ ਆਪਣੇ ਮੁਲਕ ਦੇ ਵਿੱਚ ਹੀ ਆਏਗਾ, ਕਿਉਂਕਿ ਉਹ ਪਿੱਛੇ ਬਹੁਤ ਸਾਰਾ ਫਾਈਨੈਂਸ਼ੀਅਲ ਬੈਕਅਪ ਹੈਗਾ। ਇਹ ਜਿਹੜੀ ਮੇਨ ਹੈਗੀ ਹੈ। ਸੋ ਨੁਕਸਾਨ ਉਹਨਾਂ ਸਟੂਡੈਂਟਸ ਨੂੰ ਹੋਇਆ ਜਿਨ੍ਹਾਂ ਦੇ ਅਕੈਡਮਿਕ ਅੱਛੇ, ਯਾਨੀ ਕਿ ਬ੍ਰਿਲੀਅੰਟ ਸਟੂਡੈਂਟ ਜਿਹੜੇ ਸੀਗੇ, ਉਹਨਾਂ ਨੂੰ ਨੁਕਸਾਨ ਹੋਏਗਾ। ਲੇਕਿਨ ਮੈਂ ਇਹ ਕਹੂੰਗਾ ਕਿ ਇਹਦੇ ਵਿੱਚ ਹਿੰਦੁਸਤਾਨ ਦਾ ਬਹੁਤ ਜ਼ਿਆਦਾ ਫਾਇਦਾ ਹੋਏਗਾ, ਕਿਉਂਕਿ ਜਦੋਂ ਐਸਾ ਸਟੂਡੈਂਟ, ਬ੍ਰਿਲੀਅੰਟ ਸਟੂਡੈਂਟ ਜਾਣ ਤੋਂ ਰੁਕੇਗਾ ਤਾਂ ਓਬਵੀਅਸਲੀ ਇੰਡੀਆ ਦੇ ਵਿੱਚ ਓਪਰਚੁਨਿਟੀ ਆਪਣੀ ਤਲਾਸ਼ ਕਰੇਗਾ, ਉਹਨੂੰ 101% ਉਹਨੂੰ ਓਪਰਚੁਨਿਟੀ ਜ਼ਰੂਰ ਮਿਲੇਗੀ। ਔਰ ਹਾਂ, ਬੈਕ ਬੈਂਚਰਸ ਜਿਹੜੇ ਹੈਗੇ ਨੇ, ਜਿਨ੍ਹਾਂ ਦੇ ਬੈਂਡ ਸਕੋਰ ਨਹੀਂ ਵੀ ਆਉਂਦੇ ਸੀ, ਉਹ ਵੀ ਇਹਦੇ ਵਿੱਚ ਐਕਸੈਪਟਡ ਹੈਗੇ। ਪੈਸਾ ਲੈ ਕੇ ਬੈਠੇ ਸੀਗੇ, ਮਾਪੇ ਕੋਲ ਪੈਸਾ ਤਾਂ ਪਿਆ ਸੀ, ਜ਼ਮੀਨ ਜਾਇਦਾਦ ਪਈ ਸੀ, ਪਰ ਕਿਤੇ ਨਾ ਕਿਤੇ ਸਬਬ ਉਹ ਵਾਲਾ ਨਹੀਂ ਬਣਦਾ ਸੀ ਕਿ ਅਸੀਂ Canada ਚਲੇ ਜਾਈਏ। ਲੇਕਿਨ ਜਿਹੜਾ ਅਸੀਂ punjabi ਦੇ ਵਿੱਚ ਕਹਿੰਦੇ ਕਿ ਕੀੜਾ ਹੁੰਦਾ ਬਾਹਰ ਜਾਣ ਦਾ, ਐਸੇ ਸਟੂਡੈਂਟਸ ਦੇ ਵਿੱਚ ਜ਼ਿਆਦਾ ਹੁੰਦਾ, ਕਿਉਂਕਿ ਉਹਨਾਂ ਨੂੰ, ਕਿਉਂਕਿ ਪੜ੍ਹਾਈ ਤੋਂ ਬਗੈਰ ਤਾਂ ਕੁਝ ਵੀ ਨਹੀਂ ਹੈ। ਹਿੰਦੁਸਤਾਨ ਦੇ ਵਿੱਚ ਵੀ ਲੇਬਰ ਹੀ ਕਰ ਸਕਦੇ ਹੋ ਤੁਸੀਂ, ਲੇਕਿਨ ਇੱਥੇ ਲੇਬਰ ਦਾ ਕੋਸਟ ਨਹੀਂ ਮਿਲਦਾ। ਔਰ ਜਦੋਂ ਅਸੀਂ Canada ਦੀ ਜਾਂ ਅਮਰੀਕਾ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਲੇਬਰ ਦਾ ਇੰਨਾ ਜ਼ਿਆਦਾ ਕੋਸਟ ਮਿਲਦਾ ਜਿਹੜਾ ਕਿ ਇੱਥੇ ਇੱਕ ਪੜ੍ਹੇ ਲਿਖੇ ਆਦਮੀ ਨੂੰ ਨਹੀਂ ਮਿਲਦਾ। ਬਾਕੀ ਤੁਹਾਡਾ ਮੈਂਟਲ ਆਪਣਾ ਹੈਗਾ। ਦੇਖੋ, ਇੱਕ ਪੜ੍ਹੇ ਲਿਖੇ ਬੰਦਾ ਜਿਹੜਾ ਇੱਕ ਇੱਜ਼ਤਦਾਰ ਕੰਮ ਕਰਦਾ ਹੈਗਾ, ਵਧੀਆ ਨੌਕਰੀ ਕਰਦਾ ਹੈਗਾ। ਸੋ ਜਿਨ੍ਹਾਂ ਦੇ 6 ਬੈਂਡ, 7 ਬੈਂਡ ਲੈ ਕੇ ਬੈਠੇ ਸੀ, ਮੈਂ ਤਾਂ ਕਹੂੰਗਾ ਹੁਣ ਉਹਨਾਂ ਨੂੰ ਭੁੱਲ ਹੀ ਜਾਣਾ ਚਾਹੀਦਾ ਉੱਥੇ ਜਾਣ ਦੀ, ਔਰ ਹੁਣ ਸਿਰਫ ਔਰ ਸਿਰਫ ਉਸ ਨੂੰ, ਸਿਰਫ ਔਰ ਸਿਰਫ ਉਸੇ ਨੂੰ ਟਰਾਈ ਕਰਨੀ ਚਾਹੀਦੀ ਜਿਹਦੇ ਬੈਂਡ ਨਹੀਂ ਆਉਂਦੇ ਸੀ, ਜਿਹਦਾ ਇੱਥੇ ਕੁਝ ਨਹੀਂ ਬਣਦਾ, ਲੇਕਿਨ ਪਿੱਛੇ ਇੰਨਾ ਬੈਕਅਪ ਪਿਆ ਹੋਇਆ ਕਿ ਚਲੋ ਮਾਪੇ ਮੈਨੂੰ ਸੰਭਾਲ ਲੈਣਗੇ।
ਸਿਰਫ ਤੇ ਸਿਰਫ,
ਉਹਨਾਂ ਲਈ ਮੈਂ ਕਹਿੰਦਾ ਇੱਕ ਬਹੁਤ ਜ਼ਿਆਦਾ ਗੋਲਡਨ ਓਪਰਚੁਨਿਟੀ ਅੱਜ Canada ਨੇ ਖੋਲ ਕੇ ਰੱਖਤੀ ਹੈਗੀ ਹੈ।
ਯਾਨੀ ਕਿ ਇੱਕ ਚੀਜ਼ ਤਾਂ ਇਹ ਵੀ ਚੰਗੀ ਹੋਈ ਹੈ ਕਿ ਵੀ ਜਿਹੜੇ ਬੈਂਡ ਨਹੀਂ ਲਿਆ ਪਾਉਂਦੇ ਸੀ ਉਹਨੇ, ਤੇ ਉਹਨਾਂ ਲਈ ਤਾਂ ਕਲੀਅਰ ਹੀ ਹੋ ਗਿਆ ਕਿ ਵੀ ਜੇ
ਜੀ, ਉਹਨਾਂ ਲਈ ਕਿੰਨੀ ਕਿੰਨੀ ਵੱਡੀ ਚੀਜ਼। ਇਹ ਵੀ ਮੈਂ ਤੁਹਾਨੂੰ ਇਸ ਦੇ ਵਿੱਚ ਵੀ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜੇ ਅਸੀਂ ਬਾਰ-ਬਾਰ ਇਸ ਚੀਜ਼ ਦਾ ਹਵਾਲਾ ਵੀ ਦਿੰਦੇ ਆ, ਤੁਹਾਡੇ ਨਾਲ ਮੈਂ ਗੱਲ ਕੀਤੀ ਸੀਗੀ, ਪਿਛਲੇ 1.5 ਸਾਲ ਤੋਂ ਅਸੀਂ ਘੱਟ ਤੋਂ ਘੱਟ 800 ਔਰ 900 ਸਟੂਡੈਂਟ ਐਸੇ ਭੇਜੇ ਨੇ ਵਿਜ਼ਿਟਰ ਵੀਜ਼ਾ ਦੇ ਉੱਤੇ, ਬਿਨਾ ਐਜੂਕੇਸ਼ਨ ਦੇ।
ਜੀ।
ਮਤਲਬ ਕਿਸੇ ਨੇ ਪਲੱਸ 2 ਕੀਤੀ ਸੀ, ਕੋਈ ਪਲੱਸ 2 ਫੇਲ ਸੀਗਾ, ਕੋਈ 10ਵੀਂ ਫੇਲ ਸੀਗਾ, ਯਾਨੀ ਕਿ 18 ਸਾਲ ਤੋਂ ਲੈ ਕੇ 25 ਸਾਲ ਦੇ ਨੌਜਵਾਨ ਅਸੀਂ ਵਿਜ਼ਿਟਰ ਵੀਜ਼ਾ ਤੇ ਭੇਜ ਚੁੱਕੇ ਹਾਂ। ਸੋ ਇਹੀ ਚੀਜ਼ ਉਹ ਸਟੱਡੀ ਵੀਜ਼ਾ ਦੇ ਵਿੱਚ ਲਿਆਉਣਾ ਚਾਹੁੰਦੇ ਨੇ ਕਿ ਇਸੀ ਏਜ ਗਰੁੱਪ ਦੇ ਸਾਨੂੰ ਸਟੂਡੈਂਟ ਚਾਹੀਦੇ ਨੇ ਹੁਣ, ਚਾਹੇ ਉਹ ਪੜ੍ਹਨ ਚਾਹੇ ਨਾ ਪੜ੍ਹਨ, ਲੇਕਿਨ Canada ਦੀ ਇਕਨੋਮੀ ਦੇ ਵਿੱਚ ਸਾਡਾ ਜਿਹੜਾ ਹੈਗਾ ਹੱਥ ਵਟਾਉਣ।
ਇਹਦੇ ਵਿੱਚ ਇੱਕ ਚੀਜ਼ ਹੋਰ ਕਲੀਅਰ ਕਰੋ ਤੁਸੀਂ ਵੀ ਜਿਵੇਂ ਤੁਸੀਂ ਕਹਿ ਰਹੇ ਵੀ ਫੰਡਸ, ਯਾਨੀ ਕਿ ਉਹਨਾਂ ਕੋਲ ਆਪਣੀ ਪ੍ਰਾਪਰਟੀ, ਜਾਇਦਾਦ ਜਾਂ ਦਿਖਾਉਣ ਉਹ, ਤੇ ਉਹ ਘਰ ਦੇ ਵਿੱਚ ਕਿਹਦੀ ਕਿਹਦੀ ਵਿਖਾ ਸਕਦਾ ਬੱਚਾ?
ਜੀ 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 ਜੀ
ਤੇ ਬੱਚੇ ਕੋਲ ਤਾਂ ਆਪਣੇ ਕੋਲ ਤਾਂ।
ਬਲੱਡ ਰਿਲੇਸ਼ਨ ਮਾਂ-ਬਾਪ ਦੀ ਸ਼ੋਅ ਕਰ ਸਕਦਾ, ਮਾਂ-ਬਾਪ ਜਾਂ ਆਪਣੇ ਨਾਮ ਤੇ ਜੋ ਵੀ ਹੈਗਾ, ਉਹ ਬੈਂਕ ਦੇ ਵਿੱਚ ਹੈ ਚਾਹੇ ਫਿਰ ਪ੍ਰਾਪਰਟੀ ਦੇ ਨਾਮ ਤੇ ਹੈਗਾ, ਉਹ ਚੀਜ਼ਾਂ ਜਿਹੜੀ ਹੈਗੀਆਂ ਉਹ ਮਾਨਿਆ ਹੁੰਦੀਆਂ ਹੈਗੀਆਂ।
ਅੱਛਾ ਜੀ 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 ਜੀ। ਤੇ ਉਹਦੇ ਵਿੱਚ ਕੋਈ ਫੀਸ ਦੇ ਵਿੱਚ ਵੀ ਰਾਹਤ ਮਿਲੀ ਹੈ ਵੀ ਜਿਵੇਂ ਕੋਈ ਜਿਹੜਾ?
ਹਾਂ, ਫੀਸ ਦੇ ਵਿੱਚ ਵੀ ਰਾਹਤ ਹੈਗੀ ਹੈ। ਜਿਸ ਤਰ੍ਹਾਂ ਪਹਿਲੇ 1 ਸਾਲ ਦੀ ਫੀਸ ਪਹਿਲੇ ਡਿਪੋਜ਼ਿਟ ਕਰਨੀ ਪੈਂਦੀ ਸੀ, ਇਹਦੇ ਵਿੱਚ ਫੀਸ ਨਾ ਵੀ ਤੁਸੀਂ ਡਿਪੋਜ਼ਿਟ ਕਰੋ ਪਹਿਲਾਂ ਤਾਂ ਵੀ ਤੁਸੀਂ ਜਾ ਸਕਦੇ ਹੋ।
ਹੂੰ ਹੂੰ ਹੂੰ। ਅੱਛਾ ਜੀ।
ਦੇਖੋ ਚੇਂਜਸ, ਕਿੰਨਾ ਵੱਡਾ ਚੇਂਜ ਹੈ।
ਇਹ ਤਾਂ ਫਿਰ ਵਧੀਆ ਵਧੀਆ ਚੰਗੀ ਚੀਜ਼ ਹੈ।
ਹਲੇ ਇਹਨੂੰ ਸਮਝਣ ਦੇ ਵਿੱਚ ਸਾਨੂੰ ਥੋੜਾ ਟਾਈਮ ਲੱਗੇਗਾ। ਸਾਨੂੰ ਤਾਂ ਖੈਰ ਪਤਾ ਹੈ ਕਿ ਕਿਹਨਾਂ ਪ੍ਰੋਫਾਈਲ ਤੇ ਹੁਣ ਵੀਜ਼ਾ ਆਣੇ ਨੇ, ਅਸੀਂ ਅੱਛੀ ਤਰ੍ਹਾਂ ਜਾਣਦੇ ਹਾਂ, ਲੇਕਿਨ ਲੋਕਾਂ ਨੂੰ ਇਹ ਉਸ 2 ਜਾਂ 3 ਮਹੀਨੇ ਬਾਅਦ ਸਮਝ ਆਉਣਾ ਸ਼ੁਰੂ ਹੋਏਗਾ, ਜਦੋਂ ਕਿ ਨਤੀਜੇ ਆਣੇ ਸ਼ੁਰੂ ਹੋਣਗੇ।
ਬਿਲਕੁਲ।
ਇਸ ਦੇ ਵਿੱਚ ਸਭ ਤੋਂ ਇੱਕ ਵੱਡਾ ਜਿਹੜਾ ਨੁਕਸਾਨ ਹੈਗਾ, ਜਿਹੜਾ ਕਿ ਬੈਕ ਬੈਂਚਰ ਦਾ ਕੋਈ ਨੁਕਸਾਨ ਨਹੀਂ ਇਹਦੇ ਵਿੱਚ, ਜਿਹਨੇ ਅੱਗੇ ਸੋਚਿਆ ਮੈਂ ਪੜ੍ਹਾਈ ਹੀ ਨਹੀਂ ਕਰਨੀ, ਇਹਦੇ ਚ ਨੁਕਸਾਨ ਉਸ ਬੱਚੇ ਦਾ ਜਿਹਨੇ ਅੱਗੇ ਐਡਮਿਸ਼ਨ ਲੈਣੀ, ਕਿਉਂਕਿ ਪਹਿਲੇ ਕੀ ਹੁੰਦਾ ਸੀਗਾ, ਐਸਡੀਐਸ ਕੈਟਾਗਰੀ ਦੇ ਅੰਦਰ 15 ਤੋਂ 20 ਦਿਨ ਦੇ ਵਿੱਚ ਸਾਨੂੰ ਵੀਜ਼ਾ ਮਿਲ ਜਾਂਦਾ ਸੀਗਾ। ਜ਼ਿਆਦਾ ਜ਼ਿਆਦਾ ਇੱਕ ਮਹੀਨਾ ਲੱਗ ਗਿਆ, ਉਹਦੇ ਵਿੱਚ ਇੱਕ ਹਾਹਾਕਾਰ ਮਚ ਜਾਂਦੀ ਸੀ ਇੱਕ ਮਹੀਨਾ, ਕਿਉਂਕਿ ਜਿਹੜਾ ਸਟੂਡੈਂਟ ਅੱਛਾ ਸਟੂਡੈਂਟ ਹੈ, ਉਹਨੇ ਅੱਗੇ ਵੀ ਐਡਮਿਸ਼ਨ ਲੈਣੀ, ਉਹਨੇ ਆਪਣਾ ਫਿਊਚਰ ਪਲਾਨ ਕਰਨਾ। ਲੇਕਿਨ ਇਸ ਸਟਰੀਮ ਦੇ ਅੰਦਰ, ਜਨਰਲ ਕੈਟਾਗਰੀ ਦੇ ਅੰਦਰ ਤੁਹਾਨੂੰ 4 ਮਹੀਨੇ ਵੀ ਲੱਗ ਸਕਦੇ ਨੇ, 8 ਮਹੀਨੇ ਵੀ ਲੱਗ ਸਕਦੇ ਨੇ, ਸਾਲ ਵੀ ਲੱਗ ਸਕਦਾ। ਹਾਲਾਂਕਿ ਅੱਜ ਦਾ ਸਮਾਂ ਜਿਹੜਾ ਹੈਗਾ 8 ਵੀਕਸ ਦਾ ਉੱਥੇ ਦਿੱਤਾ ਹੋਇਆ, ਲੇਕਿਨ ਅਸੀਂ ਨੋਨ ਜਿਹੜੇ ਜਨਰਲ ਕੈਟਾਗਰੀ, ਜਿਵੇਂ ਸਪੋਜ਼ ਨੇਪਾਲ ਦੇ ਵਿੱਚ ਐਸਡੀਐਸ ਕੈਟਾਗਰੀ ਨਹੀਂ ਸੀਗੀ, ਤਾਂ ਉਹਦੇ ਵਿੱਚ ਤਕਰੀਬਨ 3-4 ਮਹੀਨੇ ਵੀ ਸਟੂਡੈਂਟਸ ਨੂੰ ਲੱਗ ਜਾਂਦੇ ਸੀ। ਸੋ ਇਹ ਵੀ ਸਟੂਡੈਂਟਸ ਨੂੰ ਨਾਲ ਨਾਲ ਸੋਚਣਾ ਪਏਗਾ, ਕਿਉਂਕਿ ਜਿਹੜਾ ਅੱਛਾ ਸਟੂਡੈਂਟ ਹੈ, ਉਹਦੇ ਲਈ ਇੰਨਾ ਜ਼ਿਆਦਾ ਵੇਟ ਕਰਨਾ ਮੇਰਾ ਖਿਆਲ ਹੈ ਕਿ ਫੇਵਰੇਬਲ ਨਹੀਂ ਹੈਗਾ।
ਨਹੀਂ, ਫਿਰ ਜਿਵੇਂ ਜੇ ਇੰਨਾ ਵੇਟ ਹੀ ਕਰਨਾ, ਫਿਰ ਉਹ ਤਾਂ ਬੰਦੇ ਦੇ ਬੱਚੇ ਦਾ ਇੱਕ ਸਾਲ ਵੀ ਖਰਾਬ ਹੋਏਗਾ ਤੇ ਫਿਰ ਅੱਗੇ ਅੱਗੇ ਐਜੂਕੇਸ਼ਨ ਵੀ ਖਰਾਬ ਹੋਏਗੀ।
ਮੈਂ ਉਹੀ ਤਾਂ ਕਹਿ ਰਿਹਾ, ਜਿਹੜਾ ਬ੍ਰਿਲੀਅੰਟ ਸਟੂਡੈਂਟ ਹੈ, ਬ੍ਰਿਲੀਅੰਟ ਸਟੂਡੈਂਟ ਹੈ, ਉਹਨੂੰ ਤਾਂ ਹੁਣ ਬਹੁਤ ਹੀ ਜ਼ਿਆਦਾ ਗੁਰੇਜ਼ ਕਰਨੀ ਚਾਹੀਦੀ ਹੈਗੀ ਹੈ Canada ਜਾਣ ਤੋਂ, ਕਿਉਂਕਿ Canada ਤੁਹਾਨੂੰ ਐਕਸਪਲੋਇਟ ਕਰੇਗਾ ਹੀ ਕਰੇਗਾ।
ਹੂੰ ਹੂੰ ਹੂੰ
ਦੇਖੋ, ਸਟੂਡੈਂਟ ਦਾ ਕੀ ਹੈ, ਸਟੂਡੈਂਟ ਜਦੋਂ 25 ਲੱਖ ਰੁਪਏ ਫੀਸ ਦੇ ਕੇ ਗਿਆ, ਔਰ 25 ਲੱਖ ਫੀਸ ਮਤਲਬ ਦਿੰਦਾ ਅੱਗੇ ਵੀ, ਪਹਿਲੇ ਇੱਕ ਸਮੈਸਟਰ ਦੇ ਕੇ ਗਿਆ, ਫਿਰ ਨੈਕਸਟ ਵੀ ਦੇਣੀ ਹੈਗੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਉਸ ਤੋਂ ਬਾਅਦ ਜੀਆਈਸੀ ਉਹਨੇ ਪੇ ਕੀਤੀ, ਇੱਕ ਵਾਰ ਤਾਂ ਉਹਦੇ ਹੱਥ ਤੋਂ ਨਿਕਲ ਗਈ। ਸੋ ਆਪਣੇ ਰਾਈਟਸ ਮੰਗਦਾ Canada ਦੇ ਵਿੱਚ ਜਾ ਕੇ। ਅੱਜ ਧਰਨੇ ਪ੍ਰਦਰਸ਼ਨ ਇਹ ਸਭ ਕਿਉਂ ਹੋ ਰਹੇ ਨੇ? ਕਿਉਂਕਿ ਸਟੂਡੈਂਟ ਨੇ ਪੈਸਾ ਦਿੱਤਾ। ਜੇ ਉਹਨਾਂ ਦੀ ਤੁਸੀਂ ਗੱਲ ਵੀ ਸੁਣੋ, ਇੱਕੋ ਹੀ ਚੀਜ਼ ਕਹਿੰਦੇ ਨੇ, ਤੁਸੀਂ ਸਾਡੇ ਪੈਸੇ ਵਾਪਸ ਕਰ ਦਿਓ, ਅਸੀਂ ਆਪਣੇ ਮੁਲਕ ਵਾਪਸ ਚੱਲ ਜਾਵਾਂਗੇ। ਸੋ ਇਹ ਵੀ ਚੀਜ਼ ਕਿਤੇ ਨਾ ਕਿਤੇ Canada ਨੂੰ ਸਮਝ ਆ ਗਈ ਕਿ ਅਗਰ ਅਸੀਂ ਇਹਨਾਂ ਤੋਂ ਪੈਸੇ ਲੈਂਦੇ ਆ ਤਾਂ ਇੰਟਰਨੈਸ਼ਨਲ ਦਬਾਅ ਵੀ ਸਾਡੇ ਤੇ ਬਹੁਤ ਜ਼ਿਆਦਾ ਹੋਏਗਾ, ਕਿਉਂਕਿ ਤੁਸੀਂ ਪੈਸੇ ਲੈ ਕੇ ਸਟੂਡੈਂਟ ਨੂੰ ਪਹਿਲੇ ਕਿਹਾ ਕੁਝ ਔਰ ਬਾਅਦ ਚ ਕੀਤਾ ਕੁਝ, ਔਰ ਇੱਕ ਬਹੁਤ ਵੱਡਾ ਧੋਖਾ ਜਿਹੜਾ ਹੈਗਾ ਉਹ ਹੈਗਾ।
ਨਹੀਂ, ਫਿਰ ਇਹ ਜਿਵੇਂ ਇਹਨਾਂ 'ਚ ਯਾਨੀ ਕਿ ਇਹਨਾਂ ਨੇ ਵੱਖ-ਵੱਖ ਕਿਵੇਂ ਕੀਤਾ, ਵਿਜ਼ਟਰ ਵੀਜ਼ਾ, Education Visa, ਇਹਨੂੰ ਕਿੱਦਾਂ ਇਹਨਾਂ ਨੇ ਅਲੱਗ-ਅਲੱਗ ਕੈਟਾਗਰੀ ਉੱਥੇ ਫਿਰ ਕਿਵੇਂ ਇਹ ਪ੍ਰੈਸਕ੍ਰਾਈਬ ਕਰਦੇ ਨੇ?
ਜੀ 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 ਨਹੀਂ, ਦੇਖੋ, ਮੈਂ ਉਹ ਦੇਖੋ ਪਤਾ ਕੀ ਹੈ, ਜਦੋਂ ਅਸੀਂ ਇੱਥੇ ਬੈਠੇ ਹੁੰਦੇ, ਮੈਂ ਹਾਂ ਤਕਰੀਬਨ ਤਕਰੀਬਨ ਅੱਜ ਦੇ ਸਮੇਂ ਦੇ ਵਿੱਚ ਵਿਜ਼ਟਰ ਵੀਜ਼ਾ ਔਰ ਜਿਸ ਤਰ੍ਹਾਂ ਹੁਣ ਅਸੀਂ ਸਟੱਡੀ ਵੀਜ਼ਾ ਦੀ ਗੱਲ ਕਰ ਰਹੇ, Canada ਦੀ ਕੋਈ ਜ਼ਿਆਦਾ ਡਿਫਰੈਂਸ ਨਹੀਂ ਰਹਿ ਗਿਆ।
ਇਹ ਤਾਂ ਸੇਮ ਹੀ ਹੋ ਗਈਆਂ ਫਿਰ ਦੋਵੇਂ। ਤਕਰੀਬਨ ਤਕਰੀਬਨ ਸੇਮ, ਬਿਲਕੁਲ ਕੋਈ ਡਿਫਰੈਂਸ
ਬਸ ਇਹਦੇ ਵਿੱਚ ਇਹ ਹੈ ਕਿ ਪਲੱਸ 2 ਪਾਸ ਬੱਚਾ ਹੋਣਾ ਚਾਹੀਦਾ, ਉਹਦੇ ਵਿੱਚ ਭਾਵੇਂ 10ਵੀਂ ਫੇਲ ਵੀ ਹੋਏ ਬੱਚਾ, ਬਸ ਇੰਨਾ ਕੁ ਡਿਫਰੈਂਸ ਹੈ, ਹੋਰ ਕੋਈ ਵੀ ਡਿਫਰੈਂਸ ਹੋਣੇ ਦੇ ਵਿੱਚ ਬਾਕੀ ਨਹੀਂ ਬਚਿਆ ਹੈਗਾ।
ਉਹਦੇ 'ਚ ਤਾਂ। ਤੇ ਐਜੂਕੇਸ਼ਨ ਜਿਵੇਂ ਉੱਥੇ ਯੂਨੀਵਰਸਿਟੀਜ਼ ਦੇ ਵਿੱਚ ਬਾਕੀ ਚੀਜ਼ਾਂ ਉਹੀ ਰਹਿਣਗੀਆਂ ਵੀ ਜਿਵੇਂ ਉੱਥੇ 3 ਸਾਲ ਦਾ ਕੋਰਸ, 1 ਸਾਲ ਦਾ ਜਿਵੇਂ ਉਹ ਹੈ ਡਿਗਰੀ ਜਾਂ ਡਿਪਲੋਮਾ।
ਜੀ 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 ਦੇਖੋ, ਇਹ ਜਿਹੜਾ ਬੱਚਾ ਜਾਏਗਾ,
ਹਾਂਜੀ
ਜਿਹਦੇ ਕਿ ਪੰਜ ਬੈਂਡ ਹੀ ਹੈ ਜਾਂ ਫਿਰ ਜਿਹਨੇ ਨਹੀਂ ਕੀਤਾ, ਉਹਦੇ ਲਈ ਐਜੂਕੇਸ਼ਨ ਕੁਝ ਵੀ ਮੈਟਰ ਨਹੀਂ ਕਰਦੀ ਅੱਜ। ਹਾਂ, ਹੁਣ ਕੁਝ ਲਿਸਟ ਨਿਕਲੀ ਹੈਗੀ ਹੈ ਪਿਛਲੇ ਦਿਨਾਂ ਦੇ ਵਿੱਚ, ਜਿਹਦੇ ਜਿਹਦੇ ਵਿੱਚ ਤੁਸੀਂ ਦਾਖਲਾ ਲੈ ਕੇ ਪੀਆਰ ਦਾ ਰਾਹ ਜਾਂ ਫਿਰ Work Permit ਦਾ ਰਾਹ ਤੁਹਾਡੇ ਲਈ ਬਣ ਸਕਦਾ ਹੈਗਾ। ਸੋ ਜਿਹੜੇ ਅੱਛੇ ਸਟੂਡੈਂਟਸ ਆ, ਉਹਨਾਂ ਨੂੰ ਉਹਦੇ ਵਿੱਚ ਹੀ ਐਡਮਿਸ਼ਨ ਲੈਣਾ ਪੜੇਗਾ, ਤਾਂ ਹੀ ਉਹਨਾਂ ਦਾ ਕੁਝ ਅੱਗੇ ਬਣੇਗਾ। ਔਰ ਜੋ ਕੈਜੂਅਲੀ ਇਸ ਚੀਜ਼ ਨੂੰ ਲੈ ਕੇ ਜਾ ਰਹੇ ਕਿ ਮੈਂ ਸਿਰਫ ਮੈਨੂੰ Canada ਪਹੁੰਚਾ ਦਿਓ, ਬਾਕੀ ਅੱਗੇ ਦੀ ਮੈਂ ਆਪਣੇ ਆਪ ਦੇਖਾਂ, ਮੈਂ ਭਾਵੇਂ ਅਮਰੀਕਾ ਜਾਵਾਂ ਉੱਥੋਂ, ਭਾਵੇਂ ਮੈਂ ਵਾਪਸ ਆ ਜਾਂ, ਭਾਵੇਂ ਮੈਂ ਰਿਫਿਊਜੀ ਲਗਾ ਲਾਂ, ਭਾਵੇਂ ਹੋਰ 36 ਤਰ੍ਹਾਂ ਦੇ ਜਿਹੜਾ ਹੈਗਾ ਉਹ ਚੀਜ਼ਾਂ ਹੁੰਦੀਆਂ ਉੱਥੇ, ਵਿਆਹ ਕਰਾ ਲਾਂ।
ਹੂੰ ਹੂੰ
ਸੋ ਉਹਨਾਂ ਲਈ ਮੈਨੂੰ ਲੱਗਦਾ ਹੈ ਕਿ ਇਹ ਇੱਕ ਨਵਾਂ ਰਸਤਾ ਖੁੱਲ ਗਿਆ, ਨਵਾਂ ਰਸਤਾ ਖੁੱਲ ਗਿਆ ਜੀ।
ਨਵਾਂ ਰਸਤਾ ਹੈਗਾ ਵੀ ਐਜੂਕੇਸ਼ਨ ਦੇ ਬਾਅਦ ਜਿਵੇਂ Work Permit ਜਾਂ ਕਿਸੇ ਨੂੰ ਜੇ ਉਮੀਦ ਹੈਗੀ, ਉਹ ਮਿਲੇਗਾ ਜਾਂ ਨਹੀਂ ਮਿਲੇਗਾ ਹੁਣ?
ਜੀ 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 ਨਹੀਂ, Work Permit ਸਟੱਡੀ ਦੇ ਥਰੂ ਅਗਰ ਪ੍ਰਾਈਵੇਟ ਕਾਲਜ ਦੇ ਵਿੱਚ ਤੁਸੀਂ ਜਾਂਦੇ ਹੋ, ਤੁਹਾਨੂੰ ਨਹੀਂ ਮਿਲੇਗਾ।
Work Permit ਦੇ ਥਰੂ ਹੈ ਜੀ।
ਉਹ ਵਾਲੇ ਕੋਰਸਿਸ ਤੁਸੀਂ, ਕਿਉਂਕਿ ਉਹ ਕੋਰਸ ਉਸ ਬੱਚੇ ਨੂੰ ਮਿਲਣਾ ਨਹੀਂ ਹੈ, ਕਿਉਂਕਿ ਮੈਡੀਕਲ ਦਾ ਕੋਰਸ ਉਹਨੂੰ ਕਿੱਥੋਂ ਮਿਲ ਜੂਗਾ ਜਦੋਂ ਉਹਦੀ ਕੋਈ ਐਜੂਕੇਸ਼ਨ ਹੀ ਉਸ ਹਿਸਾਬ ਦੀ ਨਹੀਂ ਹੈ।
ਇਹ ਕਲੀਅਰ ਹੀ ਹੈ। ਹਾਂ ਹਾਂ
ਲੇਕਿਨ ਜਿਸ ਤਰ੍ਹਾਂ ਹਰ ਕੋਈ ਜਾਣਦਾ, ਵਿਜ਼ਟਰ ਵੀਜ਼ਾ ਤੇ ਵੀ ਅਸੀਂ ਲੱਖੋਂ ਲੋਕ ਭੇਜ ਚੁੱਕੇ ਹਾਂ ਔਰ ਉਹਨਾਂ ਦਾ ਫਿਊਚਰ ਕੀ ਤੁਹਾਨੂੰ ਪਤਾ ਹੀ ਹੈ ਕਿ ਸਭ ਦੀ ਅੱਜ ਦੇ ਸਮੇਂ ਦੇ ਵਿੱਚ ਪੀਆਰ ਹੋ ਚੁੱਕੀ ਹੈ।
ਬਿਲਕੁਲ
ਵੱਖ-ਵੱਖ ਰਸਤੇ ਹੁੰਦੇ ਨੇ, ਉਹ ਜਾ ਕੇ ਉੱਥੇ ਪਤਾ ਲੱਗਦਾ। ਇੱਥੇ ਬੈਠੇ ਅਸੀਂ ਕੋਈ ਵੀ ਗੱਲ ਕਰੀਏ, ਉਹ ਸਹੀ ਨਹੀਂ ਹੁੰਦੀ। ਜਦੋਂ ਵਕੀਲ ਉੱਥੇ ਰਸਤਾ ਦੱਸਦਾ, ਜੇ ਤੁਹਾਡਾ ਰਸਤਾ ਬਣਦਾ ਤਾਂ ਪੀਆਰ ਦਾ ਰਸਤਾ ਵੀ ਬਹੁਤ ਵਧੀਆ ਬਣ ਜਾਂਦਾ।
ਬਿਲਕੁਲ ਬਿਲਕੁਲ
ਮੈਂ ਤੁਹਾਨੂੰ ਐਗਜ਼ਾਮਪਲ ਦੇ ਸਕਦਾ, ਮੇਰੇ ਕੋਲ ਅੱਜ ਵੀ ਫੋਨ ਆਇਆ, 9 ਮਹੀਨੇ ਪਹਿਲੇ ਬੰਦਾ ਗਿਆ ਸੀਗਾ ਵਿਜ਼ਟਰ ਵੀਜ਼ਾ ਦੇ ਉੱਤੇ ਔਰ ਅੱਜ ਉਹਦੀ ਪੀਆਰ ਆ ਚੁੱਕੀ ਹੈ ਰਿਫਿਊਜੀ ਕੋਟੇ ਦੇ ਵਿੱਚ।
ਜੀ।
ਸੋ ਇਹ ਵੀ ਇੱਕ ਚੀਜ਼ ਹੈਗੀ ਹੈ। ਇਹ ਇਕੱਲਾ ਰਿਫਿਊਜੀ ਕੋਟਾ ਨਹੀਂ ਹੈਗਾ, ਹੋਰ ਵੀ ਬਹੁਤ ਬਹੁਤ ਸਾਰੀ ਚੀਜ਼ਾਂ ਹੈਗੀਆਂ, ਕਿਉਂਕਿ Canada ਨੂੰ ਇਸ ਸਮੇਂ ਬੰਦਿਆਂ ਦੀ ਲੋੜ ਹੈਗੀ।
ਕਈ ਕੋਟੇ ਹੋਰ ਆਉਂਦੇ ਨੇ।
ਕੱਲ ਵੀ ਹੁਣ ਮਾਰਕ ਮਿਲਰ ਨੇ ਇਹ ਬਿਆਨ ਦਿੱਤਾ ਕਿ ਅਸੀਂ ਕਿਸੇ ਵੀ ਤਰ੍ਹਾਂ ਨਾਲ ਇਮੀਗ੍ਰੇਸ਼ਨ ਰੋਕਣ ਵਾਲੇ ਨਹੀਂ ਹੈਗੇ, ਕਿਉਂਕਿ ਸਾਡਾ ਜਿਹੜਾ ਬਰਥ ਰੇਟ ਹੈਗਾ ਬਹੁਤ ਸਲੋ ਹੈਗਾ ਔਰ ਏਜਿੰਗ ਪੋਪੂਲੇਸ਼ਨ ਹੈਗੀ ਹੈ। ਸੋ ਇਸ ਲਈ ਸਾਨੂੰ ਇਮੀਗ੍ਰੈਂਟਸ ਤਾਂ ਚਾਹੀਦੇ ਹੈਗੇ ਨੇ, ਲੇਕਿਨ ਉਹ ਇਮੀਗ੍ਰੈਂਟਸ ਕੈਸੇ ਚਾਹੀਦੇ ਨੇ, ਉਹ ਸਮੇਂ-ਸਮੇਂ ਤੇ ਉਹ ਐਕਸਪੈਰੀਮੈਂਟ ਕਰਦੇ ਰਹਿਣਗੇ। ਉਹ ਜਿੱਥੇ ਜਿਹੜਾ ਐਕਸਪੈਰੀਮੈਂਟ ਉਹਨਾਂ ਨੂੰ ਫਲੇਗਾ ਫੁੱਲੇਗਾ। ਪਿਛਲਾ ਐਕਸਪੈਰੀਮੈਂਟ ਮੈਨੂੰ ਲੱਗਦਾ ਅਨਫੋਰਚੂਨੇਟਲੀ ਜਿਹੜਾ ਸਟੂਡੈਂਟਸ ਨੂੰ ਬੁਲਾਉਣ ਦਾ ਸੀਗਾ ਵੱਡੀ ਗਿਣਤੀ ਦੇ ਵਿੱਚ, ਉਹ ਇੱਕ ਫੇਲ ਰਿਹਾ ਜਾਂ ਫਿਰ ਕੁਝ ਸਮੇਂ ਤੱਕ ਤਾਂ ਠੀਕ ਚੱਲਿਆ ਜਦੋਂ ਤੱਕ ਉਹਨਾਂ ਕੋਲ ਪੈਸਾ ਆ ਰਿਹਾ ਸੀ, ਲੇਕਿਨ ਹੁਣ ਬੋਝ ਬਣਦਾ ਜਾ ਰਿਹਾ।
ਹੂੰ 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 ਯਾਨੀ ਕਿ ਹੁਣ ਇਹ ਕਹਿ ਲਓ ਵੀ ਹੁਣ ਤਾਂ ਓਪਨ ਹੀ ਹੋ ਗਿਆ ਵੀ ਚਾਹੇ ਵਿਜ਼ਟਰ ਵੀਜ਼ੇ ਤੇ ਜਾਓ ਜਾਂ ਐਜੂਕੇਸ਼ਨ ਵੀਜ਼ੇ ਤੇ ਜਾਓ, ਬਸ ਤੁਹਾਡੇ ਕੋਲ ਫੰਡਸ ਚੰਗੇ ਹੋਣੇ ਚਾਹੀਦੇ ਹੈ ਬਸ ਫੰਡ।
ਗੱਲ ਇੱਕੋ ਹੀ ਹੈ, ਗੱਲ ਇੱਕੋ ਹੀ ਹੈ, ਗੱਲ ਇੱਕੋ ਹੀ। ਉੱਥੇ ਤੁਸੀਂ ਜਾ ਕੇ ਕੰਮ ਹੀ ਕਰਨਾ ਹੈ।
ਫਿਰ ਉਹਨੂੰ ਕਿਵੇਂ ਤੁਸੀਂ ਕਨਵਰਟ ਕਰਦੇ ਹੋ, ਕਿਵੇਂ ਤੁਸੀਂ ਉੱਥੇ ਉਹ ਕਰ ਰਹਿੰਦੇ ਹੋ?
ਉਹ ਤੁਹਾਡੇ ਤੇ ਰਹੇਗਾ ਤੁਸੀਂ ਕਿਸ ਤਰ੍ਹਾਂ ਦਾ ਕੰਮ, ਤੁਹਾਨੂੰ ਇਹ ਕੋਈ ਅਫਸਰ ਦਾ ਕੰਮ ਨਹੀਂ ਮਿਲੇਗਾ।
ਹਾਂ, ਬਿਲਕੁਲ
ਇਹ ਵੀ ਇੱਕ ਕਲੀਅਰ ਚੀਜ਼ ਹੈਗੀ, ਕਿਉਂਕਿ ਬਹੁਤ ਸਾਰੇ ਪੇਰੈਂਟਸ ਜਿਹੜੇ 7-7 ਬੈਂਡ ਤੇ ਸਾਡੇ ਥਰੂ ਵੀ ਗਏ, ਉਹਨਾਂ ਦੇ ਪੇਰੈਂਟਸ ਵੀ ਸਾਨੂੰ ਫੋਨ ਕਰਦੇ ਸੀ ਕਿ ਸਾਨੂੰ ਆਖਿਰਕਾਰ ਅੱਛੀ ਜੌਬ ਮਿਲੂਗੀ ਕਿ ਨਹੀਂ ਮਿਲੇਗੀ, ਔਰ ਅਲਟੀਮੇਟਲੀ ਉਹਨਾਂ ਨੂੰ ਜੌਬ ਕਿਸੇ ਨੂੰ ਵੀ ਨਹੀਂ ਮਿਲੀ, ਕਿਉਂਕਿ ਐਸੇ ਡਿਪਲੋਮਾਸ ਦੇ ਵਿੱਚ ਕਦੇ ਵੀ ਜੌਬ ਨਹੀਂ ਮਿਲਦੀ।
ਬਿਲਕੁਲ। ਹੂੰ ਹੂੰ
ਇੱਕ ਜਰੀਆ ਸੀਗਾ ਤੁਹਾਡੇ ਉੱਥੇ ਪਹੁੰਚਣ ਦਾ, ਔਰ ਜਿਹੜਾ ਉਹ ਵਾਲਾ ਸਟੂਡੈਂਟ ਪਹੁੰਚਿਆ ਜਿਹੜਾ ਕਿ ਵਧੀਆ ਸੁਪਨੇ ਲੈ ਕੇ ਗਿਆ ਸੀਗਾ, ਉਹਦੇ ਸੁਪਨੇ ਟੁੱਟੇ ਔਰ ਫਿਰ ਉਹਨਾਂ ਨੇ ਇਹ ਚੀਜ਼ ਜਿਹੜੀ ਪ੍ਰੋਟੈਸਟ ਵਗੈਰਾ ਇਹ ਸਾਰਾ ਚੀਜ਼ਾਂ ਜਿਹੜੀ ਹੈਗੀਆਂ ਹੁੰਦੀਆਂ ਨਹੀਂ ਹੈ।
ਜੋਬ ਨਹੀਂ ਮਿਲਦੀ। Canada ਦੀ ਗੱਲ ਤਾਂ ਹੋ ਗਈ, ਤੇ ਜੇ ਬਾਕੀ ਜਿਹੜੇ ਕੰਟਰੀਜ਼ ਨੇ ਉਹਨਾਂ ਦੇ ਵਿੱਚ ਵੀ ਇਹਦਾ ਅਸਰ ਹੋਇਆ, ਜਿਹੜਾ Education Visa ਜਿਹੜੇ ਤੁਸੀਂ ਕਹਿ ਰਹੇ ਹੋ ਵੀ ਉਹ ਵਿਜ਼ਟਰ ਵੀਜ਼ਾ ਤੇ Education Visa ਲਈ ਸੇਮ ਜਿਹੜੀ ਇਹਨਾਂ ਨੇ ਟਰਮਸ ਲਗਾਤੀਆਂ।
ਜੀ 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 ਜੀ। ਦੇਖੋ, ਅੱਜ ਦੇ ਸਮੇਂ ਦੇ ਵਿੱਚ ਵੀਜ਼ਾ, Study visa ਲੈਣਾ ਸਭ ਤੋਂ ਸੌਖਾ Canada ਦਾ ਹੀ ਸੀਗਾ।
ਜੀ।
ਬਾਕੀ ਜਗ੍ਹਾ USA ਦਾ ਵੀਜ਼ਾ ਮਿਲ ਰਿਹਾ ਔਰ ਉਹਦੇ ਵਿੱਚ ਇਹੀ ਹੈ ਕਿ ਪਲੱਸ 2 ਪਾਸ ਤੁਸੀਂ ਹੋਣੇ ਚਾਹੀਦੇ ਹੈਗੇ ਹੋ। ਬਾਕੀ ਜਿਹੜੀ ਟਰਮਸ ਐਂਡ ਕੰਡੀਸ਼ਨ Canada ਵਾਲੀ ਹੈ, ਲੇਕਿਨ ਸਭ ਤੋਂ ਸੌਖਾ ਵੀਜ਼ਾ Canada ਹੀ ਦਿੰਦਾ ਸੀਗਾ। ਬਾਕੀ ਜਿਹੜੀ ਮੈਂ ਚੀਜ਼ਾਂ ਦੱਸੀਆਂ ਹੈਗੀਆਂ ਤੁਹਾਨੂੰ, ਕੁਆਲੀਫਿਕੇਸ਼ਨ ਜਾਂ ਫਿਰ ਤੁਹਾਡੇ ਆਇਲਟਸ ਦੇ ਬੈਂਡ, ਉਹ ਬਾਕੀ ਦੇਸ਼ਾਂ ਲਈ ਸੇਮ ਟੂ ਸੇਮ ਹੀ ਹੈਗਾ।
ਹੂੰ ਹੂੰ
ਔਰ ਉਹਦੇ ਵਿੱਚ ਫਿਰ ਉਹੀ ਬੱਚੇ ਦੇ ਜਾਂ ਤਾਂ ਲੱਕ ਤੇ ਡਿਪੈਂਡ ਕਰਦਾ ਜਾਂ ਫਿਰ ਉਹਦੀ ਪ੍ਰੋਫਾਈਲ ਤੇ ਡਿਪੈਂਡ ਕਰਦਾ ਕਿ ਤੁਹਾਨੂੰ ਵੀਜ਼ਾ ਮਿਲੇਗਾ ਜਾਂ ਨਹੀਂ ਮਿਲੇਗਾ। ਲੇਕਿਨ ਇੰਡੀਅਨ ਸਟੂਡੈਂਟਸ ਲਈ ਪੂਰਾ ਦਾ ਪੂਰਾ ਵਰਲਡ ਅੱਜ ਸਟੱਡੀ ਲਈ ਓਪਨ ਹੈਗਾ।
ਨਹੀਂ, ਪਰ ਜਿਵੇਂ ਇੱਕ ਤੁਸੀਂ ਕਿਹਾ ਵੀ ਫੀਸ ਜਿਵੇਂ ਦਿਖਾਉਣ ਦੀ ਲੋੜ ਨਹੀਂ ਹੈ, ਤੇ ਫਿਰ ਯੂਨੀਵਰਸਿਟੀਜ਼ ਦਾ ਉੱਥੇ ਕਿਆ ਰਿਐਕਟ ਹੋਊਗਾ ਵੀ ਜਿਵੇਂ ਫੀਸ ਜੇ ਉਹਨਾਂ ਕੋਲ, ਜੇ ਬੱਚੇ ਐਜੂਕੇਸ਼ਨ ਲਈ ਨਹੀਂ ਜਾਣਗੇ ਉਨੇ, ਤੇ ਉਸ 'ਤੇ ਕੋਈ ਅਸਰ ਹੋਊਗਾ?
ਜੀ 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 ਜੀ। ਦੇਖੋ, ਮੈਂ ਹਾਂ ਉਹ ਮੈਂ ਤੁਹਾਨੂੰ ਦੱਸਾਂ, ਦੇਖੋ ਉੱਥੇ ਕੀ ਹੈਗਾ, ਜਦੋਂ ਮੰਨ ਲਓ ਤਾਂ ਸਰਕਾਰੀ ਯੂਨੀਵਰਸਿਟੀਆਂ ਹੈਗੀਆਂ, ਸਰਕਾਰੀ ਕਾਲਜਿਸ ਹੈਗੇ, ਉਹ ਸਾਰੇ ਪਬਲਿਕ ਫੰਡਸ ਦੇ ਨਾਲ ਹੀ ਚੱਲਦੇ ਨੇ।
ਜੀ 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 ਬਿਲਕੁਲ।
ਹੁਣ ਮੰਨ ਲਓ ਇੱਥੇ ਕੋਈ ਸਰਕਾਰੀ ਅਦਾਰਾ ਹੈਗਾ, ਉਹਦੇ ਵਿੱਚ ਬੰਦੇ ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਨੂੰ ਤਾਂ ਸੈਲਰੀ ਮਿਲਣੀ ਹੀ ਮਿਲਣੀ ਹੈ।
ਹੂੰ ਬਿਲਕੁਲ।
ਸੋ ਇਸ ਹਿਸਾਬ ਦੇ ਪਬਲਿਕ ਵੈਲਫੇਅਰ ਦੇ ਹਿਸਾਬ ਨਾਲ ਚੱਲਦੇ। ਇੰਡੀਆ ਦੇ ਵਿੱਚ ਜਿਸ ਤਰ੍ਹਾਂ ਕਾਲਜ ਆਪਣੇ ਸਰਕਾਰੀ ਕਾਲਜ ਪਬਲਿਕ ਵੈਲਫੇਅਰ ਦੇ ਹਿਸਾਬ ਨਾਲ ਚੱਲਦੇ ਨੇ, ਮੰਨ ਲਓ ਚੰਡੀਗੜ੍ਹ ਦੇ ਵਿੱਚ ਜਿੰਨੇ ਸਰਕਾਰੀ ਕਾਲਜ ਹੈ, ਉਹਨਾਂ ਕੋਲ ਐਡਮਿਸ਼ਨ ਆਏ ਜਾਂ ਨਾ ਆਏ, ਲੇਕਿਨ ਕਦੇ ਵੀ ਉਹਨਾਂ ਦੇ ਕੰਮ ਨਹੀਂ ਰੁਕਣਗੇ।
ਸੋ ਇਹੀ ਪਾਲਿਸੀ ਹਰ ਜਗ੍ਹਾ ਪੂਰੇ ਵਰਲਡ ਦੇ ਵਿੱਚ ਹੈਗੀ ਆ। ਸੋ ਪਬਲਿਕ ਕਾਲਜ ਦੇ ਵਿੱਚ ਹੀ ਸਾਰਾ ਕੁਝ ਐਕਸੈਪਟ ਕੀਤਾ ਜਾ ਰਿਹਾ, ਔਰ ਜਿਹੜੇ ਪ੍ਰਾਈਵੇਟ ਕਾਲਜ ਹੈਗੇ ਆ, ਉਹ ਤਾਂ ਤੁਹਾਨੂੰ ਪਤਾ ਹੈ ਹੁੰਦੇ ਹੀ ਤੀਰ ਤੁੱਕੇ ਵਾਲੇ, ਵੀ ਇੱਕ ਕਮਰੇ ਦਾ ਕਾਲਜ ਹੁੰਦਾ, ਉਹਦੇ ਵਿੱਚ ਜੇ ਵੀਜ਼ਾ ਲੱਗ ਗਿਆ ਤੁਹਾਨੂੰ ਫੀਸ ਆ ਜਾਊਗੀ, ਜੇ ਵੀਜ਼ਾ ਨਹੀਂ ਲੱਗਿਆ ਤਾਂ ਮੈਕਸਿਮਮ ਫੀਸ ਨਹੀਂ ਆਊਗੀ। ਕਿ ਜਦੋਂ ਇੰਨੀ ਗਿਣਤੀ ਦੇ ਵਿੱਚ ਐਪਲੀਕੇਸ਼ਨਾਂ ਪੈਣਗੀਆਂ ਤਾਂ ਆਬਵੀਅਸ, ਜਿਸ ਤਰ੍ਹਾਂ ਮੈਂ ਦੱਸ ਰਿਹਾ ਕਿ Canada ਨੂੰ ਹੁਣ ਉਸ ਤਰ੍ਹਾਂ ਦੇ ਸਟੂਡੈਂਟਸ ਚਾਹੀਦੇ ਨੇ, ਤਾਂ ਉਹਨਾਂ ਦੀ ਵੀ ਚਾਂਦੀ ਬਹੁਤ ਛੇਤੀ ਹੋਣ ਵਾਲੀ ਹੈ। ਫਿਰ ਚਾਹੇ ਸਟੂਡੈਂਟ ਨੂੰ Work Permit ਅੱਗੇ ਮਿਲੇ ਜਾਂ ਨਹੀਂ ਮਿਲੇ, ਲੇਕਿਨ ਇੱਕ ਰਸਤਾ ਜ਼ਰੂਰ ਖੁੱਲ ਜਾਏਗਾ।
ਯਾਨੀ ਕਿ ਉਹੀ ਆਈ ਜਿਵੇਂ ਤੁਸੀਂ ਕਿਹਾ ਵੀ ਆਈਲੈਟਸ ਦੀ ਵੀ ਦੇ ਵਿੱਚ ਵੀ ਲੋੜ ਨਹੀਂ ਹੈ, ਵੀ ਭਾਵੇਂ ਤੁਸੀਂ ਯਾਨੀ ਕਿ ਪੰਜ ਬੈਂਡ ਵੀ ਆ ਜਾਣ ਤਾਂ ਉਹ ਵੀ ਅਪਲਾਈ, ਪਰ ਜੇ ਉਹ ਤਾਂ ਪੰਜ ਬੈਂਡ ਵਾਲਾ ਤਾਂ ਚਾਹੇ ਨਾ ਵੀ ਕਰੋ ਆਈਲੈਟਸ, ਜੇ ਵਿਜ਼ਟਰ ਵੀਜ਼ੇ 'ਤੇ ਹੀ ਜਾਣਾ, ਜੇ ਬੰਦੇ ਨੇ Canada ਪਹੁੰਚਣਾ ਹੀ ਹੈ, ਫਿਰ ਤਾਂ ਉਹਨੂੰ ਇਹ ਵੀ ਲੋੜ ਨਹੀਂ।
ਆਈਲੈਟਸ ਦੀ ਵੀ ਲੋੜ ਨਹੀਂ ਹੈਗੀ, ਵੀ ਲੋੜ ਨਹੀਂ ਹੈਗੀ। ਚਾਹੇ ਤੁਸੀਂ ਨਾ, ਹਾਂ, ਬਿਲਕੁਲ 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 ਇੱਕ ਐਕਸਟਰਾ ਜਰੀਆ ਮਿਲ ਗਿਆ।
ਬਸ ਜੀ, ਬਸ ਮੇਨ ਹੈ ਕਿ ਵੀ ਤੁਹਾਡੇ ਕੋਲ ਪਿੱਛੇ ਪ੍ਰਾਪਰਟੀ ਡਾਕੂਮੈਂਟ, ਇਹ ਚੀਜ਼ ਸਟਰੋਂਗ ਬਹੁਤ ਜ਼ਰੂਰੀ ਹੈ।
ਉਹ ਚੀਜ਼ ਦਿਖਾਣੇ, ਉਹ ਚੀਜ਼ ਖਾਸ ਤੌਰ ਤੇ ਹੈ, ਇਹ ਸਟਰੋਂਗ ਹੋਣੀ ਚਾਹੀਦੀ ਹੈ, ਤਾਂ ਹੀ ਤੁਹਾਨੂੰ ਬੈਂਕ ਬੈਲੈਂਸ ਹੋਣੇ, ਚੀਜ਼ਾਂ ਹੋਣ, ਤੁਹਾਡੀ ਪ੍ਰੋਫਾਈਲ ਬਹੁਤ ਜ਼ਿਆਦਾ ਵਧੀਆ ਹੋਣੀ ਚਾਹੀਦੀ ਹੈ।
ਇਹ ਸਟਰੋਂਗ ਹੋਣੀ ਚਾਹੀਦੀ ਹੈ ਵੀ ਪ੍ਰਾਪਰਟੀ ਹੋਵੇ ਜਾਂ ਕੋਈ ਹੋਰ ਜਿਹੜੀ ਬੈਂਕ ਬੈਲੈਂਸ ਹੋਣਾ ਜ਼ਰੂਰੀ ਹੈ, ਇਹ ਜ਼ਰੂਰੀ ਹੈ ਹੁਣ।
ਇਹ ਚੀਜ਼ਾਂ ਜ਼ਰੂਰੀ
ਇਹੀ ਜੇ ਯੂਕੇ ਤੇ ਆਸਟ੍ਰੇਲੀਆ ਦੀ ਗੱਲ ਕਰੀਏ, ਉੱਥੇ ਵੀ ਇਹ ਚੀਜ਼ਾਂ ਹੈਗੀਆਂ ਐਜੂਕੇਸ਼ਨ ਨੂੰ ਲੈ ਕੇ?
ਨਹੀਂ। ਉੱਥੇ ਚੀਜ਼ਾਂ ਬਹੁਤ ਜ਼ਿਆਦਾ ਸਟ੍ਰੀਮਲਾਈਨ ਹੈਗੀਆਂ।
ਜੀ।
ਯੂਕੇ ਦੀ ਗੱਲ ਕਰੀਏ ਚਾਹੇ ਆਸਟ੍ਰੇਲੀਆ ਦੀ ਗੱਲ ਕਰੀਏ, ਆਸਟ੍ਰੇਲੀਆ ਤਾਂ ਇੱਕ ਐਸਾ ਮੁਲਕ ਹੈਗਾ ਜਿਹੜਾ ਕਿ punjabi ਸਟੂਡੈਂਟ ਨੂੰ ਜਾਂ ਹਰਿਆਣਾ ਦੇ ਜਾਂ ਨਾਰਥ ਇੰਡੀਆ ਈਵਨ ਤਕਰੀਬਨ ਤਕਰੀਬਨ ਨੂੰ ਐਕਸੈਪਟ ਹੀ ਨਹੀਂ ਕਰਦਾ, ਚਾਹੇ ਤੁਹਾਡੇ 7 ਬੈਂਡ ਹੈ ਚਾਹੇ 7.5 ਬੈਂਡ ਹੈ।
ਹੂੰ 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 ਜੀ
ਇਹ ਸਿਚੁਏਸ਼ਨ Canada ਦੇ ਵਿੱਚ ਵੀ ਸ਼ਾਇਦ ਅਸੀਂ ਪਿਛਲੇ ਹੀ ਇਹਦੇ ਵਿੱਚ ਡਿਸਕਸ਼ਨ ਕੀਤੀ ਸੀਗੀ ਔਰ ਉਸ ਤੋਂ 2 ਦਿਨ ਬਾਅਦ ਹੀ ਇਹ ਚੀਜ਼ਾਂ ਜਿਹੜੀ ਹੈਗੀਆਂ ਹੋਈਆਂ। ਇਹ ਅੱਛੀ ਗੱਲ ਹੈ ਕਿ ਹਾਲੇ ਤੱਕ Canada ਨੇ ਇਹ ਡਿਸੀਜਨ ਨਹੀਂ ਲਿੱਤਾ ਕਿ ਅਸੀਂ ਨਾਰਥ ਇੰਡੀਆ ਦੇ ਸਟੂਡੈਂਟਸ ਨੂੰ ਨਹੀਂ ਲੈਣਾ, ਕਿਉਂਕਿ ਉਹਨਾਂ ਦੀ ਕਿਤੇ ਨਾ ਕਿਤੇ ਮਜਬੂਰੀ ਹੈਗੀ ਹੈ। ਲੇਕਿਨ ਜੇ ਚੀਜ਼ਾਂ ਹੋਰ ਵੱਧਦੀਆਂ ਤਾਂ ਇਹ ਵੀ ਚੀਜ਼ ਹੋ ਸਕਦੀ ਸੀ ਕਿ ਆਪਾਂ ਇੱਥੇ ਦਾ ਸਟੂਡੈਂਟ ਜਿਹੜਾ ਹੈਗਾ ਨਹੀਂ ਲੈਣਾ। ਬਾਕੀ ਗੱਲ ਕਰੀਏ ਯੂਕੇ ਦੀ, ਬੜਾ ਸਟ੍ਰੀਮਲਾਈਨ ਪ੍ਰੋਸੈਸ ਅੱਜ ਦੇ ਸਮੇਂ ਦੇ ਵਿੱਚ ਯੂਕੇ ਅੱਛੇ ਖਾਸੇ ਜਿਹੜਾ ਵੀਜ਼ਾ ਦੇ ਰਿਹਾ ਹੈ ਜੀ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਬੁੰਦੇਲਾ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ।
Thank you, thank you, thank you.
ਤੇ ਦਰਸ਼ਕੋ, ਤੁਸੀਂ ਵੀ ਕੁਝ ਹੋਰ ਜਾਣਨਾ ਚਾਹੁੰਦੇ ਹੋ Education Visa ਬਾਰੇ ਜਾਂ ਵਿਜ਼ਟਰ ਵੀਜ਼ਾ ਬਾਰੇ, ਤਾਂ ਥੱਲੇ ਪੱਟੀ ਚੱਲ ਰਹੀ ਹੈ, ਉੱਥੇ ਫੋਨ ਨੰਬਰਸ ਲਿਖੇ ਹੋਏ ਨੇ, ਤੁਸੀਂ ਕਦੇ ਵੀ ਸੰਪਰਕ ਕਰ ਸਕਦੇ ਹੋ। ਤੇ ਛੋਟੀਆਂ ਵੱਡੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ scroll punjab ਦੇ ਨਾਲ। ਧੰਨਵਾਦ।